ਸਾਡੀ ਅੱਜ ਦੀ ਕਿਰਿਆ ਦਾ ਨਾਂ ਹੈ ਠੋਸ, ਤਰਲ ਅਤੇ gas ਨਪੀੜਤ। ਇਹਨਾਂ ਵਿੱਚੋਂ ਨਪੀੜਤ ਕਿਸ ਦੇ ਵਿੱਚ ਵੱਧ ਹੁੰਦਾ ਹੈ? ਇਸ ਲਈ ਅਸੀਂ ਤਿੰਨ ਸਰਿੰਜਾਂ ਲੈਤੀਆਂ ਹਨ ਅਤੇ ਇਹਨਾਂ ਦੇ ਪਿਸਟਨ ਬਾਹਰ ਕੱਢੇ ਹੋਏ ਹਨ ਅਤੇ ਇੱਕ ਦੇ ਵਿੱਚ ਅਸੀਂ ਚੌਕ ਦਾ ਪਾਊਡਰ ਪਾਇਆ ਹੈ ਅਤੇ ਦੂਜੀ ਵਿੱਚ ਅਸੀਂ ਪਾਣੀ ਪਾਵਾਂਗੇ ਅਤੇ ਤੀਜੀ ਸਰਿੰਜ ਅਸੀਂ ਬਿਲਕੁਲ ਖਾਲੀ ਰੱਖਾਂਗੇ। ਇਸ ਨੂੰ ਅਸੀਂ ਇਸ ਕਰਕੇ ਖਾਲੀ ਰੱਖਿਆ ਹੈ ਕਿਉਂਕਿ ਸਾਨੂੰ ਪਤਾ ਹੈ ਕਿ ਹਵਾ ਹਰ ਇੱਕ ਥਾਂ ਉੱਤੇ ਹੁੰਦੀ ਹੈ ਅਤੇ ਇਸ ਨੂੰ ਅਸੀਂ ਹੁਣ ਸ਼ੁਰੂ ਕਰਾਂਗੇ ਇਸ ਕਿਰਿਆ ਨੂੰ। ਠੋਸ ਨੂੰ ਦਬਾਉਣਾ ਬਹੁਤ ਔਖਾ ਹੁੰਦਾ ਹੈ ਅਤੇ
ਇਸ ਸਰਿੰਜ ਵਿੱਚ ਆਪਾਂ ਪਾਣੀ ਲਿਆ ਸੀ ਤੇ ਫਿਰ ਵੀ ਆਪਾਂ ਇਹਨੂੰ ਠੋਸ ਦੇ ਮੁਕਾਬਲੇ ਥੋੜਾ ਦਬਾ ਸਕਦੇ ਹਾਂ।
ਦਬਾ ਸਕਦੇ ਹਾਂ।
ਤੀਜੀ ਸਰਿੰਜ।
ਤੀਜੀ ਸਰਿੰਜ ਨੂੰ ਅਸੀਂ ਬਿਲਕੁਲ ਖਾਲੀ ਰੱਖਾਂਗੇ ਅਤੇ ਇਸ ਇਸ ਕਰਕੇ ਅਸੀਂ ਇਸ ਨੂੰ ਖਾਲੀ ਰੱਖਿਆ ਹੈ ਕਿਉਂਕਿ ਸਾਨੂੰ ਪਤਾ ਹੈ ਕਿ ਹਵਾ ਹਰ ਇੱਕ ਥਾਂ 'ਤੇ ਹੁੰਦੀ ਹੈ। ਇਸ ਤੋਂ ਸਾਨੂੰ ਪਤਾ ਲੱਗਦਾ ਹੈ ਕਿ ਇਸ ਦੇ ਵਿੱਚ ਵੀ
ਇਹਨੂੰ ਦਬਾ ਕੇ ਦੇਖਾਂਗੇ। ਹੁਣ ਅਸੀਂ ਇਸ ਨੂੰ ਦਬਾ ਕੇ ਦੇਖਦੇ ਹਾਂ।
ਦਬਾ ਕੇ ਦੇਖਾਂਗੇ।
ਕੀ ਵੇਖਿਆ ਬਈ?
ਇਹ
ਇਸ ਦੇ ਵਿੱਚ ਜਿਹੜਾ ਪਿਸਟਨ ਹੈ ਉਹ ਬਿਲਕੁਲ ਦੂਜੇ ਸਿਰੇ ਤੱਕ ਆ ਗਿਆ।
ਨੀਚੇ ਤੱਕ
ਕੀ ਪਤਾ ਲੱਗਿਆ ਫਿਰ ਇਹ ਤੋਂ ਵੀ ਨਪੀੜਨ ਕਿਹਦੇ ਵਿੱਚ ਜ਼ਿਆਦਾ ਹੁੰਦਾ ਹੈ?
ਇਸ ਤੋਂ gas.
gas ਦੇ ਵਿੱਚ ਸਭ ਤੋਂ ਜ਼ਿਆਦਾ ਨਪੀੜਨ ਹੁੰਦਾ ਹੈ। ਉਹਦਾ ਕਾਰਨ ਕੀ ਹੈ? ਕਿਉਂਕਿ gas ਦੇ ਜਿਹੜੇ ਕਣ ਹੁੰਦੇ ਨੇ, ਉਹਨਾਂ ਦੇ ਵਿੱਚ ਖਾਲੀ ਥਾਂ ਕੀ ਹੁੰਦੀ ਹੈ? ਸਭ ਤੋਂ ਵੱਧ ਖਾਲੀ ਥਾਂ ਹੁੰਦੀ ਹੈ। ਉਸ ਤੋਂ ਘੱਟ ਕਿਹਦੇ ਵਿੱਚ? ਤਰਲ ਦੇ ਵਿੱਚ, ਤੇ ਸਭ ਤੋਂ ਘੱਟ ਜਾਂ ਨਾ ਮਾਤਰ ਜਿਹੜੀ ਜਗ੍ਹਾ ਉਹ ਠੋਸ ਦੇ।
ਤਰਲ। ਠੋਸ।